ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੀ ਜੀਰੇ ਵਾਲੀ ਟੀਮ ਤੁਹਾਨੂੰ ਸਾਰਿਆਂ ਨੂੰ, ਭਰਾਓ, ਸ਼ਹਿਰ ਵਾਸੀਓ, ਜੀਰੇ ਵਾਲਿਓ, ਤੁਹਾਨੂੰ ਸੂਚਿਤ ਕਰਦੇ ਆਂ, ਆਪਣੇ ਜੀਰੇ ਦੇ ਵਿੱਚ ਘੱਟ ਤੋਂ ਘੱਟ 2 ਜਾਂ 3000 ਲੀਟਰ ਜਿਹੜਾ ਦੁੱਧ ਡੁਪਲੀਕੇਟ ਬਣਦਾ ਤੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆਂ ਵੀ ਸਿਹਤ ਨਾਲ ਖਿਲਵਾੜ ਆ, ਦੂਜਾ ਖਿਲਵਾੜ ਆ ਜ਼ਿਮੀਂਦਾਰਾਂ ਨਾਲ, ਜਿਨ੍ਹਾਂ ਦੇ ਵੱਡੇ ਵੱਡੇ ਸ਼ੈੱਡ ਬਣੇ ਆ, ਡੰਗਰ ਰੱਖੇ ਆ, ਉਹਨਾਂ ਦਾ 30 ਰੁਪਈਏ, 35 ਰੁਪਈਏ ਦੁੱਧ ਨੂੰ ਕੋਈ ਪੁੱਛ ਨਹੀਂ ਰਿਹਾ ਤੇ ਡੁਪਲੀਕੇਟ ਪਨੀਰ, ਡੁਪਲੀਕੇਟ ਮਠਿਆਈਆਂ ਬਣ ਰਹੀਆਂ। ਤੇ ਪ੍ਰਸ਼ਾਸਨ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਸਾਡਾ ਸਾਰਾ ਧਿਆਨ ਚ ਆ, ਤੁਹਾਨੂੰ ਅਸੀਂ 8 ਦਿਨ ਦਿੰਨੇ ਆ। 8 ਦਿਨਾਂ ਦੇ ਵਿੱਚ ਜੇ ਤਾਂ ਤੁਸੀਂ ਕੁਝ ਕੀਤਾ ਠੀਕ ਆ, ਨਹੀਂ ਤੇ ਅਸੀਂ ਉਹਨਾਂ ਨੂੰ ਚੇਤਾਵਨੀ ਦਿੰਨੇ ਆ। ਇੱਕ ਜਿਹੜੀ ਸਾਡੇ ਸ਼ਹਿਰ ਦੇ ਵਿੱਚ ਗੱਡੀ ਪਨੀਰ ਵਾਲੀ ਆਉਂਦੀ ਆ, ਜਿਹਦੇ ਵਿੱਚ ਪਨੀਰ ਜਿਹੜਾ ਪਾਸਿਓਂ ਆਉਂਦਾ, ਕਾਫੀ ਤਾਦਾਦ ਦੇ ਵਿੱਚ ਪਨੀਰ ਆਉਂਦਾ, 6-7 ਕੁਇੰਟਲ, ਤੇ ਜਿਹੜੀ ਉਹ ਕਿਤੇ ਲੁਕਾ ਕੇ ਗੱਡੀ ਖੜ੍ਹਦੀ ਆ ਕਿਤੇ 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 ਕਿਤੇ, ਸਾਡੇ ਦੁਕਾਨਦਾਰ ਵੀਰ ਉੱਥੋਂ ਪਨੀਰ ਜਾ ਕੇ ਖਰੀਦਦੇ ਆ। ਖਾਣ ਵਾਲਿਆਂ ਨੂੰ ਅਸੀਂ ਬੇਨਤੀ ਕਰਦੇ ਆ, ਭਰਾਓ, ਪਨੀਰ ਤੋਂ ਸਿਵਾਏ ਤੇ ਮਠਿਆਈ ਤੋਂ ਬਗੈਰ ਜੋ ਮਰਜ਼ੀ ਖਾ ਲਓ, ਬਹੁਤ ਵੱਡਾ ਖਿਲਵਾੜ ਆ। ਜੇ ਤੁਹਾਨੂੰ ਠੀਕ ਆ ਪਨੀਰ ਇੱਕ ਖਾਣਾ ਪੈਂਦਾ, ਕਿਸੇ ਫਾਰਮ ਤੇ ਜਾਓ, ਜਾ ਕੇ ਬੇਸ਼ੱਕ 50 ਰੁਪਈਏ ਚੁਆ ਕੇ ਲਿਆ ਕੇ ਆਪਦੇ ਬੱਚਿਆਂ ਨੂੰ ਖਵਾਓ। ਇਹ ਪ੍ਰਸ਼ਾਸਨ ਨੂੰ ਵਾਰ-ਵਾਰ ਅਸੀਂ ਬੇਨਤੀ ਕਰਦੇ ਆ, ਬੜਾ ਗੋਰਖ ਧੰਦਾ ਜਿਹੜਾ ਜੀਰੇ ਦੇ ਵਿੱਚ ਚੱਲ ਰਿਹਾ, ਚੱਲ ਤਾਂ ਸਾਰੇ ਪੰਜਾਬ 'ਚ ਹੀ ਰਿਹਾ, ਸਰਕਾਰ ਦਾ ਇਸ ਬੰਨੇ ਕੋਈ ਧਿਆਨ ਨਹੀਂ। 8 ਦਿਨ ਦਾ ਅਸੀਂ ਸਮਾਂ ਦਿੰਦੇ ਆ।
Rupees 250 received on PhonePe.
ਨਹੀਂ ਤੇ ਉਹ ਅੱਡੇ ਅਸੀਂ ਜਾ ਕੇ ਫੜਾਵਾਂਗੇ ਜਿੱਥੇ ਡੁਪਲੀਕੇਟ ਜਿਹੜਾ ਦੁੱਧ ਬਣਦਾ, ਤੇ ਇਸ ਕਰਕੇ ਉਹਨਾਂ ਨੂੰ ਨੱਥ ਪਾ ਕੇ ਵਿਖਾਵਾਂਗੇ। ਇਹੀ ਵਾਰ-ਵਾਰ ਬੇਨਤੀ ਆ, ਖਾਣ ਵਾਲਿਆਂ ਨੂੰ ਬੇਨਤੀ ਆ, ਭਰਾਓ ਬਚੋ, ਮਾੜੀਆਂ ਚੀਜ਼ਾਂ ਤੋਂ ਬਚੋ, ਵਿਆਹਾਂ ਸ਼ਾਦੀਆਂ ਤੋਂ ਤਾਂ ਬਿਲਕੁਲ ਹੀ ਇਹਦਾ ਬਾਈਕਾਟ ਕਰ ਦਿਓ, ਜਿਹੜਾ ਇੰਨਾ ਆਪਾਂ ਨੂੰ ਇਹ ਮਾੜਾ ਪਨੀਰ ਖਵਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।